ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਦੋਦੇ ਪਿੰਡ ਦੇ ਵਿੱਚ, ਜਿੱਥੇ ਕਿ ਮੈਂਬਰ ਪੰਚਾਇਤ ਨੇ ਰੇਸ਼ਮ ਸਿੰਘ ਜੀ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵਿਸ਼ਾਲ ਕੁਮਾਰ ਜੀ, ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਰਕਾਰ ਦਾ ਇਹ ਉਪਰਾਲਾ ਜੀ, ਤੇ ਇਹਦੇ ਨਾਲ ਬਹੁਤ ਜ਼ਿਆਦਾ ਕੰਟਰੋਲ ਵੀ ਹੋਇਆ ਜੀ ਨਸ਼ੇ ਤੇ, ਚਿੱਟੇ ਤੇ ਗੋਲੀਆਂ ਤੇ ਬਹੁਤ ਜ਼ਿਆਦਾ ਕੰਟਰੋਲ ਹੋਇਆ।
ਹਾਂਜੀ। ਹੂੰ ਹੂੰ ਹੂੰ
ਬਾਕੀ ਸਾਡੇ MLA ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ, ਉਹ ਵੀ ਬਹੁਤ ਮੀਟਿੰਗਾਂ ਕਰ ਰਹੇ ਇਸ ਵਿਸ਼ੇ ਤੇ।
ਹੂੰ ਹੂੰ।
ਅਸੀਂ ਵੀ ਪਿੰਡ ਪਿੰਡ ਜਾ ਕੇ ਅਸੀਂ ਵੀ ਮੀਟਿੰਗਾਂ ਕਰ ਰਹੇ ਹਾਂ ਇਸ ਤੇ, ਤੇ ਸਰਕਾਰ ਦੇ ਅਸੀਂ ਜਿੰਨਾ ਹੋ ਸਕਦਾ ਸਾਥ ਦੇ ਰਹੇ ਹਾਂ।
ਸਰ, ਕੋਈ ਕਾਰਵਾਈ ਹੋਈ ਦੋਦੇ ਦੇ ਵਿੱਚ ਨਹੀਂ ਹੈ?
ਦੋਦੇ ਦੇ ਵਿੱਚ ਜੀ ਕੋਈ ਐਡਾ ਕੋਈ ਹੈ ਨਹੀਂ ਜੀ, ਤੇ ਜਿਹੜੇ ਕੋਈ ਸੀਗੇ ਮਾੜੇ ਮੋਟੇ ਉਹਨਾਂ ਤੇ ਹੋਈਆਂ ਜੀ ਕਾਰਵਾਈ।
ਹੂੰ ਹੂੰ। ਸਰ, ਜਿਵੇਂ ਨਾ ਪਹਿਲਾਂ ਬੱਚੇ ਕੋਈ ਵਾਲੀਬਾਲ, ਕੋਈ ਬਾਸਕਟਬਾਲ, ਕੋਈ ਬੱਚੇ ਖੇਡਦੇ ਸੀ ਜਾ ਕੇ, ਉਹ ਚੀਜ਼ਾਂ ਗਰਾਊਂਡ ਤੋਂ ਗਾਇਬ ਹੋਈਆਂ ਜਾ ਰਹੀਆਂ ਨੇ ਨੌਜਵਾਨ ਪੀੜ੍ਹੀ ਤੋਂ।
ਇਹ ਤਾਂ ਨਹੀਂ ਜੀ, ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਵੱਡੀ ਸਮੱਸਿਆ ਮੋਬਾਇਲ ਦੀ ਕਰਕੇ ਹੈ ਜੀ।
ਹਾਂਜੀ ਹਾਂਜੀ।
ਅੱਗੇ ਬੱਚੇ ਸਕੂਲੋਂ ਆ ਕੇ ਗਰਾਊਂਡ ਜਾਂਦੇ ਸੀ ਜੀ, ਹੁਣ ਬੱਚੇ ਸਕੂਲ ਤੋਂ ਆ ਕੇ ਮੋਬਾਇਲ ਨਾਲ ਆ ਕੇ ਬਸ ਗੇਮਾਂ ਖੇਡੀ ਜਾਂਦੇ ਆ।
ਹੂੰ ਹੂੰ
ਜਿਹੜੀਆਂ ਆਪਣੀਆਂ ਰਵਾਇਤੀ ਗੇਮਾਂ ਸੀ ਉਹਨਾਂ ਨੂੰ ਛੱਡ ਕੇ ਬੱਚੇ ਤੋਂ ਬੱਚੇ ਬਸ ਮੋਬਾਇਲ ਜੋਗੇ ਰਹਿ ਗਏ ਜੀ।
ਹੂੰ।
ਇਹ ਕਾਰਨ ਵੀ ਵੱਡਾ ਹੋ ਗਿਆ ਜੀ ਜਿਹੜੇ ਬੱਚੇ।
ਸਰ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਨੂੰ? ਜਿਵੇਂ ਅੱਗੇ ਬੱਚੇ ਪੜ੍ਹਾਈਆਂ ਕਰਦੇ ਸੀਗੇ, ਕਬੱਡੀ, ਵਾਲੀਬਾਲ, ਬਾਸਕਟਬਾਲ, ਹਾਕੀ, ਫੁੱਟਬਾਲ ਖੇਡਦੇ ਸੀਗੇ, ਕੀ ਤੁਹਾਡਾ ਸੰਦੇਸ਼ ਆ ਨੌਜਵਾਨ ਪੀੜ੍ਹੀ ਨੂੰ?
ਸਾਡੇ ਵੱਲੋਂ ਤਾਂ ਇਹੀ ਸੰਦੇਸ਼ ਹੈ ਜੀ ਨੌਜਵਾਨ ਪੀੜ੍ਹੀ ਨੂੰ ਜੀ, ਆਪਣੀ ਪੜ੍ਹਾਈ ਵੀ ਕਰੋ, ਪੜ੍ਹਾਈ ਤੋਂ ਨਾਲ ਨਾਲ ਆਪਣੀਆਂ ਜਿਹੜੀਆਂ ਰਵਾਇਤੀ ਗੇਮਾਂ, ਆਪਣੇ ਸਰੀਰ ਵੱਲ ਧਿਆਨ ਦਿਓ, ਮੋਬਾਇਲ ਤੋਂ ਥੋੜ੍ਹਾ ਜਿਹਾ ਆਪਦੇ ਨੂੰ ਹਟਾ ਕੇ ਪਾਸੇ ਅਤੇ ਰਵਾਇਤੀ ਗੇਮਾਂ ਜਿਵੇਂ ਆਪਣਾ ਬਾਸਕਟਬਾਲ ਹੋ ਗਈ, ਫੁੱਟਬਾਲ ਹੋ ਗਿਆ, ਹਾਕੀ ਹੋ ਗਈ, ਜੋ ਵੀ ਆਪਣੇ ਪੁਰਾਣੀਆਂ ਰਵਾਇਤੀ ਗੇਮਾਂ, ਉਹਨਾਂ 'ਤੇ ਸ਼ਾਮ ਨੂੰ ਉਹਦਾ ਗਰਾਊਂਡ ਜ਼ਰੂਰ ਟਾਈਮ ਦੇਣ ਅਤੇ ਆਪਦੀ ਸਿਹਤ ਦਾ ਖਿਆਲ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਹੂੰ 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 ਹੂੰ। ਸਰ, ਜਿਵੇਂ ਹੁਣ ਮੰਨ ਕੇ ਚਲੋ ਝੋਨਾ ਲੱਗ ਰਿਹਾ, ਝੋਨੇ ਦੇ ਵਿੱਚ ਲਾਈਟ ਦੀ ਕੀ ਕੰਡੀਸ਼ਨ ਹੈ ਇਸ ਟਾਈਮ?
ਲਾਈਟ ਤਾਂ ਜੀ ਜਿਉਂ ਸਰਕਾਰ ਆਈ ਹੈ ਜੀ, ਲਾਈਟ ਤਾਂ ਜੀ ਬਹੁਤ ਬੇਲਿਮਟ ਲਾਈਟ ਆਉਂਦੀ ਹੈ।
ਹੂੰ ਹੂੰ।
ਜਦੋਂ ਮੰਨ ਲਓ ਜੀ 8 ਘੰਟੇ ਤਾਂ ਨਿਰਵਿਘਨ ਆਉਣੀ ਆਉਣੀ ਹੈ ਜੀ, ਅਤੇ ਵਾਧੂ ਸਪਲਾਈ ਵੀ ਚੱਲੀ ਜਾਂਦੀ ਹੈ ਆਪਣੇ।
ਹਾਂਜੀ।
ਜਿਉਂ ਸਰਕਾਰ ਆਈ ਹੈ, ਲਾਈਟ ਨੂੰ ਤਾਂ ਕੋਈ ਪਰੇਸ਼ਾਨੀ ਨਹੀਂ ਜੀ। ਜਾਣੀ
ਤੇ ਸਰ, ਜਿਹੜਾ ਪਾਣੀ ਹੈ, ਪਾਣੀ ਦਾ ਕਿਵੇਂ ਮਾਹੌਲ ਚੱਲ ਰਿਹਾ ਪਿੰਡਾਂ ਦੇ ਵਿੱਚ ਜੀ? ਨਹਿਰੀ ਪਾਣੀ?
ਪਾਣੀ ਤਾਂ ਜੀ ਸਾਡੇ ਟੇਲਾਂ 'ਤੇ ਜੀ ਪਾਣੀ 3 ਸਾਲ ਤੋਂ ਪਹਿਲਾਂ ਪਹੁੰਚਿਆ ਨਹੀਂ ਸੀ, ਅਤੇ ਸਾਡੇ ਪਾਣੀ ਟੇਲਾਂ 'ਤੇ ਪਹੁੰਚ ਗਿਆ ਜੀ।
ਹੂੰ
ਪਾਣੀ ਨੂੰ ਵੀ ਬਹੁਤ ਸਾਰਾ ਨਹਿਰੀ ਪਾਣੀ ਵੀ ਹਰੇਕ ਬੰਦੇ ਨੂੰ ਮਿਲ ਰਿਹਾ ਜੀ।
ਹੂੰ
ਬਾਕੀ ਜੋ ਲਾਈਟ ਆ, ਲਾਈਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਵਾਧੂ ਕਰੀ ਪਈ ਹੈ।
ਹੂੰ ਹੂੰ।
ਪਹਿਲਾਂ ਵਾਲੀ ਲਾਈਟ ਤਾਂ ਜੀ ਕੋਲਾ ਆਇਆ ਖਤਮ ਹੋ ਗਿਆ, ਉਹ ਖਤਮ ਹੋ ਗਿਆ। ਅੱਜ ਵੇਖੋ ਜੀ ਲਾਈਟ 24 ਘੰਟੇ ਮੋਟਰਾਂ ਵਾਲੀ ਚੱਲੀ ਜਾਂਦੀ ਜੀ।
ਸਰ, ਵਿਕਾਸ ਦੇ ਕੰਮ ਕਿਵੇਂ ਚੱਲ ਰਹੇ ਨੇ?
ਵਿਕਾਸ ਜੀ ਬਹੁਤ ਵਧੀਆ ਵਿਕਾਸ ਹੋ ਰਿਹਾ ਜੀ, ਆਪਣੇ ਵਧੀਆ ਕੰਮ ਚੱਲ ਰਿਹਾ ਪਿੰਡ 'ਚ ਜੀ, ਅਤੇ ਬਹੁਤ ਅੱਗੇ ਵੀ ਬਹੁਤ ਜਿਹੜੇ ਹੁਣ ਮਾਨ ਸਾਹਿਬ ਸਰਕਾਰ ਵੱਲੋਂ ਜਿਹੜਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਜਿਹੜੀ ਸਕੀਮ ਲਿਆਂਦੀ ਹੈ ਜੀ ਆਪਣਾ 10 ਲੱਖ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਵਾਸਤੇ ਮਿਲਣਾ, ਬਹੁਤ ਵਧੀਆ ਜਾਣੀ ਵਿਕਾਸ ਕਰ ਰਹੇ ਆ, ਬਹੁਤ ਵਧੀਆ।
ਹੂੰ ਹੂੰ ਹੂੰ। ਹਾਂਜੀ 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 ਹਾਂਜੀ। ਸਰ, ਜਿਵੇਂ 1.5 ਸਾਲ ਦਾ ਸਮਾਂ ਰਹਿ ਗਿਆ 2027 ਦੇ ਵਿੱਚ, ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਰਿਪੀਟ ਕਰ ਪਾਊ ਦੁਬਾਰਾ?
ਹਾਂਜੀ, 100% ਰਿਪੀਟ ਕਰੂਗੀ ਆਮ ਆਦਮੀ ਪਾਰਟੀ, ਅਤੇ ਬਹੁਤ ਵਧੀਆ, ਜਿਵੇਂ ਅੱਗੇ 92 ਸੀਟਾਂ ਸੀ, ਤਾਂ ਹੋ ਸਕਦਾ ਸੈਂਚਰੀ ਮਾਰ ਜੇ ਪਾਰਟੀ।
ਹੂੰ
ਬਹੁਤ ਵਧੀਆ ਆ ਰਹੀ ਹੈ ਅੱਗੇ ਪਾਰਟੀ।
ਸਰ, ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ 2027 ਜਿਵੇਂ ਆ ਰਿਹਾ ਕੀ?
ਬਸ ਆਹੀ ਹੈ ਜੀ, ਪਹਿਲਾਂ ਤਾਂ ਜੀ ਸਾਰਿਆਂ ਨੂੰ ਆਪਣਾ ਜਿਹੜਾ ਮੇਨ ਹੈ ਜੀ ਨਸ਼ਾ ਜਿਹੜਾ ਪੰਜਾਬ 'ਚ ਕੋਹੜ ਆ ਜਿਹੜਾ ਲੱਗਿਆ ਪੰਜਾਬ ਦੇ ਮੱਥੇ ਤੇ, ਉਹਦੇ 'ਚ ਸਾਰੇ ਲੋਕ ਸਾਥ ਦੇਣ ਸਰਕਾਰ ਦਾ ਤੇ ਨਸ਼ੇ ਤੋਂ ਨੌਜਵਾਨ ਦੂਰ ਹੋਣ, ਤੇ ਜੇ ਕੋਈ ਭਰਾ ਨਸ਼ਾ ਵੇਚਦਾ ਤਾਂ ਉਹ ਸਾਰੇ ਆਪਣਾ ਭਰਾ ਰਲ ਕੇ ਉਹਨੂੰ ਜਾਣੀ ਉਹ ਸਾਥ ਦੇ ਕੇ ਸਰਕਾਰ ਦਾ ਉਹ ਰੋਕਿਆ ਜਾਵੇ।
ਸਰ, ਮੇਰੇ ਸੁਣਨ ਚ ਆਇਆ ਵੀ ਜਿਹੜੇ ਨੌਜਵਾਨ ਨੇ ਲੜਕੇ, ਤੁਹਾਡੇ ਵੱਲੋਂ ਇਲਾਜ ਵੀ ਕਰਾਇਆ ਜਾ ਰਿਹਾ ਉਹਨਾਂ ਦਾ?
ਹਾਂਜੀ, ਸਰਕਾਰ ਵੱਲੋਂ ਨਾ ਇਲਾਜ ਕਰਵਾਇਆ ਜਾ, ਜਿਹੜਾ ਵੀ ਬੱਚਾ ਕੋਈ ਨਸ਼ਾ ਕਰਦਾ ਨੌਜਵਾਨ ਜਾਂ ਕੋਈ ਕਿਸੇ ਵੀ ਉਮਰ ਦਾ, ਉਹ ਨਸ਼ਾ ਛੱਡਣਾ ਚਾਹੁੰਦਾ ਤਾਂ ਉਸ ਦਾ ਇਲਾਜ ਸਾਡੇ ਗਿੱਦੜਬਾਹਾ ਹਸਪਤਾਲ ਵੀ ਜਾਣੀ ਹੋ ਰਿਹਾ ਤੇ ਮੁਕਤਸਰ ਸਾਹਿਬ ਵੀ, ਜਿੱਥੇ ਵੀ ਉਹ ਚਾਹਣਗੇ ਤਾਂ ਉਹ ਛੁਡਾਇਆ ਜਾਵੇਗਾ।
ਦੇਖੋ, ਆਪਾਂ ਦੋਦੇ ਪਹੁੰਚੇ, ਬਹੁਤ ਵਧੀਆ ਉਹਨਾਂ ਨੇ ਗੱਲਬਾਤ ਕੀਤੀ। ਉਹ ਕਹਿੰਦੇ ਵੀ ਜਿਹੜੇ ਵੀ ਬੱਚੇ ਨਸ਼ਾ ਕਰਦੇ ਨੇ, ਸਾਡੇ ਵੱਲੋਂ ਇਲਾਜ ਵੀ ਕਰਵਾਇਆ ਜਾਊਗਾ, ਜਿਹੜੀ ਕੋਈ ਸਰਕਾਰੀ ਸਹੂਲਤ ਮਿਲਦੀ ਹੈ ਉਹ ਵੀ ਦਿੱਤੀ ਜਾਊਗੀ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।